ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਸੱਤ ਮੈਂਬਰੀ ਕਮੇਟੀ ਹੀ ਅੱਗੇ ਸਾਰੇ ਫੈਸਲੇ shiromani akali dal ਦੇ ਕਰੇਗੀ, ਇਹ ਫੈਸਲਾ ਲਿੱਤਾ ਗਿਆ ਸੀ। ਪਰ ਤਕਰੀਬਨ ਦੋ ਮਹੀਨੇ ਹੋ ਚੁੱਕੇ ਨੇ, ਇਹ ਸੱਤ ਮੈਂਬਰੀ ਕਮੇਟੀ ਦੀ ਕੋਈ ਵੀ ਮੀਟਿੰਗ ਨਹੀਂ ਸੀ ਰੱਖੀ ਗਈ ਤੇ ਅੱਜ ਪਹਿਲੀ ਮੀਟਿੰਗ ਟੌਹੜਾ ਇੰਸਟੀਚਿਊਟ ਦੇ ਵਿੱਚ ਰੱਖੀ ਗਈ। ਤਾਂ ਸਿੰਘ ਸਾਹਿਬ ਨੇ ਕਿਹਾ ਹੈ ਕਿ ਕੋਈ ਵੀ ਸ਼ਖਸ ਇਸ ਦੇ ਵਿੱਚ ਅਣਚਾਹੀ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਨਾ ਕਰੇ ਅਤੇ ਉਮੀਦ ਹੈ ਕਿ ਜੋ ਵੀ ਭਰਤੀਆਂ ਜਾਂ ਜਿਹੜੇ ਪ੍ਰਧਾਨਗੀ ਦੀ ਚੋਣ ਕੀਤੀ ਜਾਵੇਗੀ, ਉਹ ਸੱਤ ਮੈਂਬਰੀ ਕਮੇਟੀ ਦੇ ਹੇਠਾਂ ਹੀ ਕੀਤੀ ਜਾਏਗੀ। ਤੇ ਸੱਤ ਮੈਂਬਰੀ ਕਮੇਟੀ ਦੀ ਅੱਜ ਪਹਿਲੀ ਬੈਠਕ ਹੋਈ। ਦੱਸਦੇ ਕਿ ਜਥੇਦਾਰ ਸਾਹਿਬ ਦੇ ਆਦੇਸ਼ ਤੋਂ ਬਾਅਦ ਇਹ ਮੀਟਿੰਗ ਰੱਖੀ ਗਈ ਤੇ ਅਕਾਲੀ ਦਲ ਦੀ ਭਰਤੀ ਮੁਹਿੰਮ ਤੇ ਮੰਥਨ ਹੋਵੇਗਾ। ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਹੈ ਤੇ ਸੱਤ ਮੈਂਬਰੀ ਕਮੇਟੀ ਦੀ ਇਹ ਪਹਿਲੀ ਬੈਠਕ ਜਿਹੜੀ ਹੈ ਹੋਣ ਜਾ ਰਹੀ ਹੈ। ਜਥੇਦਾਰ ਸਾਹਿਬ ਦੇ ਆਦੇਸ਼ ਤੋਂ ਬਾਅਦ ਇਹ ਮੀਟਿੰਗ ਹੋਵੇਗਾ। ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਹੈ। ਤੇ ਇਸੇ ਤੇ ਹੀ ਸਾਡੇ ਸਹਿਯੋਗੀ ਹਰਿੰਦਰ ਸਾਡੇ ਨਾਲ ਜੁੜੇ ਹੋਏ ਨੇ ਫੋਨ ਲਾਈਨ ਤੇ। ਹਰਿੰਦਰ, ਅੱਜ ਪਹਿਲੀ ਵਾਰ ਇਹ ਬੈਠਕ ਜਿਹੜੀ ਹੈ ਸੱਤ ਮੈਂਬਰੀ ਕਮੇਟੀ ਦੀ ਹੋਣ ਜਾ ਰਹੀ ਹੈ, ਕੀ ਕੁਝ ਅਹਿਮ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ, ਜਿਹੜੀ ਬੈਠਕ ਜਿਹੜੀ ਹੈਗੀ ਪਟਿਆਲਾ ਦੇ ਵਿੱਚ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮਨਜੀਤ ਸਿੰਘ ਨੇ, ਹਰਜੀਤ ਸਿੰਘ ਧਾਮੀ ਜਿਹੜੇ ਹੈਗੇ ਨੇ ਔਰ ਗੁਰਪ੍ਰਤਾਪ ਸਿੰਘ ਜੀ ਨੇ, ਸੱਤਾ ਸਿੰਘ ਜੀ ਨੇ, ਇਕਬਾਲ ਸਿੰਘ, ਸਤਵੰਤ ਕੌਰ ਔਰ ਕਿਰਪਾਲ ਸਿੰਘ ਬਡੂੰਗਰ, ਉਹ ਸੱਤੇ ਜਿਹੜੇ ਮੈਂਬਰ ਜਿਹੜੇ ਹੈਗੇ ਨੇ ਇਸ ਵਕਤ ਜਿਹੜਾ ਹੈਗਾ ਪਟਿਆਲਾ 'ਚ ਮੌਜੂਦ ਨੇ ਔਰ ਮੀਟਿੰਗ ਜਿਹੜੀ ਹੈ ਇਹਨਾਂ ਦੀ ਸ਼ੁਰੂ ਹੋ ਚੁੱਕੀ ਹੈ ਵੀ ਅਕਾਲੀ ਦਲ ਨੂੰ ਅੱਗੇ ਜਿਹੜਾ ਕਿਸ ਤਰ੍ਹਾਂ ਲੈ ਕੇ ਜਾਏ, ਕਿਹੜੀ ਜਿਹੜੀ ਭਰਤੀ ਹੈਗੀ ਹੈ ਔਰ ਕਿਸ ਤਰ੍ਹਾਂ ਭਰਤੀ ਕੀਤੀ ਜਾਏਗੀ ਔਰ ਕਿਸ ਤਰ੍ਹਾਂ ਜਿਹੜੇ ਨਾਰਾਜ਼ ਜਿਹੜੇ ਹੈਗੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਮਨਾਇਆ ਜਾਵੇ। ਸੋ ਮੀਟਿੰਗ ਜਿਹੜੀ ਹੈ ਉਹਨਾਂ ਦੀ ਸਟਾਰਟ ਜਿਹੜੀ ਹੈ ਉਹ ਹੋ ਚੁੱਕੀ ਹੈ ਜੀ।
ਤੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਾਫੀ ਜ਼ਿਆਦਾ ਲੰਬੇ ਸਮੇਂ ਤੋਂ ਬਾਅਦ ਹੋ ਰਹੀ ਹੈ, ਕਿਉਂਕਿ ਪਹਿਲਾਂ ਤਾਂ ਕਿਹਾ ਗਿਆ ਸੀ ਕਿ ਮੀਟਿੰਗ ਜਿਹੜੀ ਹੈ ਜਲਦੀ ਜਲਦੀ ਕੀਤੀ ਜਾਵੇਗੀ, ਤਮਾਮ ਚਰਚੇ ਕੀਤੇ ਜਾਣਗੇ। ਕੀ ਲੱਗ ਰਿਹਾ ਹੈ ਕਿ ਅੱਜ ਚਲੋ ਪਹਿਲੀ ਵਾਰ ਹੋ ਰਹੀ ਹੈ, ਕੀ ਅਹਿਮ ਫੈਸਲੇ ਲਏ ਜਾਣਗੇ?
ਬਿਲਕੁਲ, ਦੇਖੀਏ, ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਮੀਟਿੰਗ ਦੇ ਵਿੱਚ ਜਿਹੜਾ ਮੁੱਦਾ ਹੈਗਾ ਵੀ ਜਿਹੜੇ ਨਾਰਾਜ਼ ਹੈਗੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਮਨਾਇਆ ਜਾਵੇ। ਉਹ ਬਿਲਕੁਲ ਜਿਹੜੀ ਮੀਟਿੰਗ ਜਿਹੜੀ ਹੈ ਉਹ ਪਹਿਲੀ ਮੀਟਿੰਗ ਜਿਹੜੀ ਹੈ ਕਾਫੀ ਦੇਰ ਬਾਅਦ ਸ਼ੁਰੂ ਹੋਈ ਹੈ, ਕਾਫੀ ਦਿਨਾਂ ਬਾਅਦ ਹੋਈ ਹੈ ਔਰ ਹਜੇ ਫਿਲਹਾਲ ਕੁਝ ਹੀ ਦੇਰ ਬਾਅਦ ਜਿਹੜੀ ਦੀ ਪੂਰੀ ਮੀਟਿੰਗ ਦੱਸੀ ਜਾ ਰਹੀ ਹੈ, ਉਹ ਇੱਕ ਘੰਟੇ ਦੇ ਬਾਅਦ ਜਿਹੜਾ ਹੈਗਾ ਬਾਹਰ ਮੀਡੀਆ ਨਾਲ ਗੱਲਬਾਤ ਕੀਤੀ ਜਾਏਗੀ ਤੇ ਕੀ ਨਵੇਂ ਫੈਸਲੇ ਜਿਹੜੇ ਹੈਗੇ ਨੇ ਉਹ ਕੁਝ ਹੀ ਦੇਰ 'ਚ ਹੋਰ ਪਤਾ ਲੱਗ ਜਾਣਗੇ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਹਰਿੰਦਰ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਪਹਿਲੀ ਬੈਠਕ।